ਭੈਣ ਦੀ ਫੁੱਦੀ ਵੀ ਡਰੀ ਵਾਲਾ ਬੰਦੇ ਆ ਸਾਲਾ।
ਗੱਡੀ ਬੰਦ ਕਰ।
ਇਹਨਾਂ ਦਾ ਵੱਡਾ
ਕੀ ਕਰ ਦੂੰ ਭੈਣ ਦੀ?
ਗੱਡੀ ਬੰਦ ਕਰ ਲੈਂਦਾ ਗੱਡੀ ਚ। ਸਾਰਾ ਲਾਈਵ ਦੇਖਿਓ ਓਏ ਬਾਬੇ, ਬਹੁਤ ਐ ਦੇ ਦੇ ਆ ਸਾਰੇ ਪਿੰਡ ਵਾਲੇ ਬਾਬਿਓ। ਲਾਈਕ ਮਾਰੋ ਬਾਬਿਓ, ਸਬਸਕ੍ਰਾਈਬ ਤੇ ਲਾਈਕ ਠੋਕ ਦੋ ਕਰਾਂ।
ਹੁਣ ਰਾਤ ਲੈਣਾ ਆਪਾਂ।
ਵੀਡੀਓ ਪੂਰੀ ਸਿਰਾ ਆਊਗੀ।
ਕਲਿੱਪ ਲੈਣੀ ਸਾਡੀ।
ਲੈ ਫੋਨ ਦੇ, ਤੇਰੇ ਕੋਲੇ ਆ। ਆ ਸੇ ਹਰਮਨ ਡਾਰਲਿੰਗ ਕੋਲੇ ਆ ਫੋਨ ਸਾਡਾ। ਹਰਮਨ ਡਾਰਲਿੰਗ
ਕੁੜੀ ਭਾਈ ਆਵੇ। ਰਾਹ ਸਾਡੀ ਕਲਿੱਪ ਲੈਣੀ ਆ।
ਹਾਂ ਹਾਂ।
ਬੈਠੋ ਬੈਠੋ, ਮਿੰਟ ਮਾਰੋ।
ਬੁੜਿਆਂ ਤੋਂ ਕਟਾਉਂਗੇ।
ਕਟਾਓ ਆ ਅਰਥੀ ਯਾਰ ਆ ਸਾਡਾ।
ਪਿੰਡ ਚ
ਮਗਰ ਬਹਿ ਜਾ ਭੈਣ ਦੀ ਮੈਨੂੰ।
ਆ ਮੂੰਹ ਬਾਹਲਾ ਯਾਰ, ਉਹਨੇ ਜਾਣਾ ਯਾਰ।
ਬਾਈ ਰੀਅਲ ਦੀ ਕੁੜੀ ਤੁਹਾਨੂੰ ਦੁਬਾਰਾ ਅਸੀਂ ਲੈ ਜਾਵਾਂਗੇ। ਓਏ ਆਰਚੀ, ਆਰਚੀ, ਤੇਰੇ ਵਾਸਤੇ ਕਮੈਂਟ ਆਇਆ, ਕਹਿੰਦੇ ਬਾਈ ਰੀਅਲ ਦੀ ਕੁੜੀ ਲੈ ਆਓ।
ਤੁਹਾਡੇ ਫੜਾਈ ਮਾੜਾ ਜਿਹਾ ਕੀ ਹੈਗਾ?
ਆ ਦੇ।
ਕਹਿੰਦੇ ਫੇਰ ਸਵਾਦ ਆ।
ਓਏ ਆ ਭੈਣ ਤੋਂ ਘੇਰ ਨਹੀਂ ਪੈਂਦਾ।
ਕੈਮਰਾ ਕਾ
ਆਈ ਲਵ you ਖੰਡ।
ਆ ਸੇ ਸਾਡੀ ਡਾਰਲਿੰਗ ਬੈਠੀ।
ਓਏ ਕਲਿੱਪ ਭੈਣ ਦੀ ਫੁੱਦੀ ਗੇਰ ਨਹੀਂ ਪੈਂਦਾ।
ਉਹ ਰੀਅਲ ਦੀ ਆ ਬਾਈ, ਰੀਅਲ ਦੀ ਆ, ਮੁੰਡਾ ਚੱਕਿਆ ਵਾ।
ਅੱਡਾ ਰੂਹੀ ਤੇ ਨਾ ਚੜਦੀ। ਓਏ ਰੀਅਲ ਆ।
ਉਹ ਤੇਰੀ ਭੈਣ ਦੀ ਭੈਣ
ਲੜਾਏਗਾ ਭੈਣ ਚੋਦ। ਬਾਬੇ
ਗਈ ਯਾਰ, ਕਿੰਨੀ
ਉਹ ਕੱਟੀਆਂ ਹੋਈਆਂ ਨੇ।
ਬਾਬੇ ਕਮੈਂਟ ਕਮੁੰਟ ਕਰੋ ਯਾਰ, ਫੁੱਦੂ ਗੱਲਾਂ ਨਾ ਕਰੋ, ਕਮੈਂਟ ਕਰੋ। ਇਹ ਜੀ ਵੀਡੀਓ ਆ ਰਹੀ ਹੈ ਹੁਣ ਤੁਹਾਡੇ ਕੋਲ।
ਐਂਡ ਤੱਕ ਦੇਖਿਓ, ਕੁੜੀ ਨੰਗੀ ਹੋਊ, ਨੰਗੀ।
ਓਏ ਭੈਣ ਚੋ ਗੰਦ ਪਾਇਆ
ਐਂਡ ਤੱਕ ਦੇਖੋ, ਐਂਡ ਤੱਕ।
ਇਹਦੀ ਲੈਣੀ ਇਹਦੀ ਫੁੱਦੀ ਰਹਿਣੀ ਅੱਜ।
ਐਂਡ ਤੱਕ ਲੈ ਦੇਖਿਓ, ਐਂਡ ਤੱਕ।
ਤੇਰੀ ਮਾਂ ਦੀ ਲੱਤ
ਓਏ ਫੜਾਈ, ਮੈਂ ਦੂਜਾ ਕੈਮਰਾ ਦੂਜਾ ਕੈਮਰਾ ਕਰਦਾ ਤੁਸੀਂ।
ਐਂਡ ਤੱਕ ਇਹ ਕੁੜੀ ਨੰਗੀ ਹੋਊ, ਐਂਡ ਤੱਕ ਦੇਖੋ।
ਓਏ ਗਲਤ ਨਹੀਂ ਬੋਲਣਾ।
ਓਏ ਉਤਰੋ ਉਤਰੋ।
ਉਤਰੋ, ਓਏ ਕਲਿੱਪ ਲੈਣੀ ਆ ਦੀ।
ਉਤਰੋ ਉਤਰੋ ਸਾਰੇ ਉਤਰੋ।
ਓਏ ਵੀਡੀਓ ਬਣਾਉਣੀ ਆ ਬਾਈ ਅਸੀਂ।
ਆ ਮੈਂ ਵਿੱਚ ਬੈਠੇ ਦੀ ਕਲਿੱਪ ਲਊਂ।
ਹਸਪਤਾਲ ਚ ਨਹੀਂ ਜਾਣਾ।
ਬੈਠ ਬੈਠ ਬੈਠ।
ਓਏ ਸਾਡੀ ਕਲਿੱਪ ਲਾ, ਸੀ ਕਲਿੱਪ ਲਾ।
ਓਏ ਆ ਸੇ।
ਓਏ ਨਹੀਂ ਨਹੀਂ, ਬਾਹਰੋਂ ਉਤਰ ਕੇ ਲੈ।
ਓਏ ਅੰਦਰੋਂ ਲੈਨੇ ਆ।
ਨਹੀਂ ਨਹੀਂ,
ਗੱਲਾਂ ਬਾਤਾਂ
ਉਹ ਲੈਣਾ ਭੈਣ
ਓਏ ਯਾਰ ਬਾਹਰੋਂ ਜਾਣਾ ਯਾਰ, ਭੈਣ ਦੀ ਫੁੱਦੀ।
ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ, ਇੱਕ ਆ ਭੱਬੂ ਵਾਲਾ ਹੈਗਾ, ਇੱਕ ਇਹਨਾਂ ਵਾਲਾ ਹੈਗਾ।
ਸਾਰੇ ਬਾਹਰ ਉਹ ਮਗਰ ਹੋ ਜਾਓ, ਗੱਡੀ ਤੋਂ ਉੱਪਰ ਹੋ ਜਾਓ, ਹੋ ਜਾਓ।
ਓਲੇ ਹੋ ਜੋ ਓਲੇ।
ਉਹ ਫੋਨ ਫੜਾਓ ਇੱਕ ਮੈਨੂੰ, ਫੋਨ ਫੜਾ ਪੂਰਾ ਮੇਰਾ ਫੋਨ ਲਾਉਣਾ।
ਉਹ ਫੋਨ ਫੜਾ ਦੇ ਇਹਨੂੰ ਯਾਰ। ਆ ਭੈਣ ਚੋ ਗੋਹੇ ਤੇ ਚੜ ਗਏ ਸੀਗੇ। ਉਹ ਬਾਈ ਕਮੈਂਟ ਕਮੁੰਟ ਕਰੋ, ਤੁਹਾਡੇ ਪੜ ਗਏ ਯਾਰ।
05 ਕਾ ਕਰੀ ਬੈਠਾ। ਕੋਲੇ ਆ ਜੀ, ਬਾਜ ਨਹੀਂ ਨਹੀਂ।
ਬਾਬੇ ਦੇ ਨਾਲ ਬਿਠਾਈ ਮੈਂ। ਸ਼ੂਟ ਚੱਲ ਰਿਹਾ ਬਾਬੇ ਵੱਡੇ ਪੱਧਰ ਤੇ। ਆਪਣੇ ਚੈਨਲ ਤੇ ਵੀਡੀਓ ਆ ਜੂਗੀ ਤੇ ਦੇਖ ਲਿਓ। ਓਏ ਮੋਟਰਸਾਈਕਲ ਆਉਂਦੇ ਆ, ਲੰਘਾ ਦੋ।
ਓਏ ਭੈਣ ਦਾ ਕੀ ਕਰੀ ਜਾਂਦੇ ਆ? ਹੈਂ? ਗਲਤ ਕੰਮ ਕਰਦੇ ਆ ਕੁੜੀ ਚੋਦ ਦੇ। ਹੈਂ? ਸਤਿ ਸ੍ਰੀ ਅਕਾਲ ਵੀਰੇ ਜੀ, ਸਤਿ ਸ੍ਰੀ ਅਕਾਲ। ਹੋਰ ਭਰਾ ਜੀ, ਸ਼ੂਟ ਚੱਲ ਰਿਹਾ, ਠੀਕ ਆ, ਹਾਸੀ ਮਜ਼ਾਕ ਮਨੋਰੰਜਨ, ਕੋਈ ਰੀਅਲ ਨੀਗਾ ਇਹ। ਟਰੈਕਟਰ ਆਉਂਦਾ ਬਾਬੇ, ਉਹ ਪਾਸੇ ਹੋ ਜੋ ਓਏ, ਉਹ ਟਰੈਕਟਰ ਆਉਂਦਾ।
ਉਹ ਤੇਰੀ ਮਾਂ ਦੀ ਲੰਨ ਮਾਰਤੀ ਸੀ ਓਏ।
ਓਏ ਸਾਲਿਆ, ਗੱਡੀ ਤੋੜਤੀ ਸੀਗੀ ਭੈਣ ਚੋਦਾ।
ਬਹਿ ਜਾ, ਬਹਿ ਜਾ, ਮਿੰਟ ਮਾਰ।
ਬੈਠ ਜਾ,
ਓ ਆ ਜਾਓ।
ਚੱਲ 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 ਚੱਲ।
ਇਹ ਚੌਥੇ ਜੋੜਦੀ ਆ ਨਾ ਪਹਿਲਾ ਤੇ ਦੂਜਾ ਕੁੜੇ।
ਆ ਕੁੜੀ ਬਿਠਾਈ ਆ ਸਾਡੀ ਬਾਬਿਓ। ਹਰਮਨ, ਤੈਨੂੰ ਪੁੱਛ ਰਹੇ ਆ।
ਇਹਨਾਂ ਨੂੰ ਉੱਥੋਂ ਹੀ ਲੈ ਕੇ ਇੱਥੋਂ ਲੈ ਕੇ ਕਲੱਪ ਇਹਨਾਂ ਦੀ।
ਉਹ ਲੈਣ ਲੈ ਲਈ ਬਸ, ਉੱਥੋਂ ਹੀ ਲੈ ਲਾਂਗੇ ਹੁਣ।
ਹੈਂ?
ਹਰਮਨ, ਤੈਨੂੰ ਪੁੱਛ ਰਹੇ ਆ।
ਉੱਥੋਂ ਹੀ ਲੈ ਲਾਂਗੇ।
ਹਰਮਨ,
ਉਹ ਬਹਿ ਜਾਓ, ਬਹਿ ਜਾਓ ਯਾਰ।
ਕੁੜੀ ਚੱਕੀ ਵੀ ਕਰ ਲਈ ਗੱਲ ਤੂੰ।
ਤੈਨੂੰ ਪੁੱਛਦੇ ਆ ਵੀ ਕਿਹੜੀ ਸੋਹਣੀ ਆ।
ਓਏ ਇਹ ਉੱਥੋਂ ਪਾਉਣਾ, ਚੁੱਪ ਇੱਕ ਮਿੰਟ, ਉੱਥੋਂ ਪਾਉਣੇ ਆ ਇਹ।
ਭੈਣ ਦੀ ਲੰਨ ਬੰਦ ਕਰ ਲੈ ਇਹਨੂੰ।
ਓਏ ਐਵੇਂ ਕਲੱਪ ਲੈਣ
ਇਹਦਾ ਖੇਤ ਹੋਣਗੇ ਯਾਰ।
ਓਏ ਉਸਤਾਦ ਬਾਰੇ ਬਹਿ ਜਾ ਭਰਾਵਾ।
ਇਹਦਾ ਫੁੱਟ ਪਾਈ ਲੱਤ।
ਓਏ ਖੇਤ ਹੋਣਗੇ ਤਾਂ ਲਾਗੇ ਸਟਾਰ ਪੱਕੇ।
ਕੌਣ?
ਇਹ ਵਿੱਚ ਥੋੜੀ ਚੱਕੇਗਾ।
ਤੇ ਭੱਜ ਕੇ ਤਾਂ ਆਉਣਗੇ ਕੇਰਾ ਹੁਣੇ ਆਏ ਜਾ।
ਓਏ ਉਹ ਪਹੀ ਤੋਂ ਆ ਜਾਣਗੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਪਤਾ ਕਿਵੇਂ ਵੀਡੀਓ ਲੈਣੀ ਆ?
ਓਏ ਸਟਾਰ ਲੱਗ ਗਏ ਹੁਣ ਤਾਂ।
ਹੁਣੇ ਫੋਨ ਕੱਟਣਗੇ।
ਕਿਹਦੇ ਲੱਗੇ?
ਹਾਂ ਹਾਂ, ਖੇਤ ਹੈ ਨਹੀਂ ਕੋਈ ਤੇ ਦੋ
ਫੋਨ ਆ ਗਿਆ,
ਲੱਗ ਗਏ ਬਸ।
ਤਿੰਨਾਂ ਨੂੰ ਲੈ ਕੇ ਜਾਊਗਾ, ਕਹੂਗਾ ਨਾਲ ਥੋੜੀ ਆਪਾਂ ਬਦਨਾਮੀ ਕਰਾਂਗੇ, ਨਾਲ ਨਜ਼ਾਰੇ
ਫੋਨ ਆ ਗਿਆ।
ਲੱਗ ਗਏ
ਲਵਾਂਗੇ।
ਕਿਵੇਂ?
ਸਟਾਰ।
ਆਜੋ ਆਜੋ।
ਮੈਂ ਤਾਂ ਬਾਹਰਲੇ ਪਿੰਡ ਦਾ ਬਈ, ਮੈਨੂੰ ਤਾਂ ਕੋਈ ਚੱਕਰ
ਤੈਨੂੰ ਤਾਂ ਕੌਣ ਜਾਣਦਾ, ਸਟਾਰ ਸਾਡੇ ਤੇ ਲੱਗ ਗਏ।
ਪ੍ਰੋਡਿਊਸਰ ਲਵਾਊਗਾ ਤੁਹਾਡੇ, ਪ੍ਰੋਡਿਊਸਰ ਲਵਾਊਗਾ।
ਕਿਵੇਂ ਲੱਗ ਗਏ ਸਟਾਰ?
ਉਹ ਪਹਿਲਾ ਬਾਲਾ ਭੈਣ ਦੀ ਫੁੱਦੀ।
ਲੱਗ ਗਏ ਬਸ। ਬੁੜੇ ਬੁੜੇ ਕੋਲੇ ਸਾਨੂੰ ਚਾਹੀਦਾ ਹੈ।
ਮੇਰਾ ਸਾਲਾ ਚੌਥੇ ਦਾ ਚਕਾਉਣ ਨੂੰ ਫਿਰਦਾ ਓਏ, ਜਨਾਨੀਆਂ ਜਗਦੇ ਆ ਇਹ।
ਕੀ ਹੋ ਗਿਆ?
ਤੇਰੀ ਮਾਂ ਦੀ ਲੰਨ ਦੀ
ਕੁੜੀ ਗਾਲਾਂ ਕੱਢੀ ਜਾਂਦੀ ਆ।
ਬਹਾਦਰ
ਨਹੀਂ ਹੋਰ।
ਬੰਦਾ ਬਾਬੇ ਇਹ।
ਕੇ ਨਹੀਂ ਆਹ ਤੇ ਉਹਦੀ ਇੱਛਾ।
ਉਹ ਕਹਾਂ ਨਹੀਂ ਆ, ਉਹਦੇ ਭੈਣ ਦੀ ਫੁੱਦੀ ਸਾਡੇ ਘਰੇ ਭੇਜ।